ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਤੁਹਾਨੂੰ ਲੋਕ ਸਭਾ ਹਲਕਾ ਫਰੀਦਕੋਟ ਦੇ ਵੱਖ-ਵੱਖ ਪਿੰਡਾਂ ਦਾ ਹਾਲ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅੱਜ ਵਿਧਾਨ ਸਭਾ ਹਲਕਾ ਗਿੱਦੜਬਾਹਾ ਦੇ ਪਿੰਡ ਛੱਤਿਆਣਾ ਦੇ ਵਿੱਚ ਖੜੇ ਹਾਂ। ਸਾਡੇ ਨਾਲ ਨਗਰ ਵਾਸੀ ਮੌਜੂਦ ਆ ਤੇ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ ਇਹਨਾਂ ਦੇ ਪਿੰਡਾਂ ਦੇ ਵਿੱਚ ਕਿੰਨਾ ਕੁ ਵਿਕਾਸ ਹੋਇਆ, ਕਿਹੜੀਆਂ ਸਰਕਾਰਾਂ ਸਮੇਂ ਹੋਇਆ ਤੇ ਕੀ ਕੁਝ ਹੋਇਆ। ਤੇ ਆਪਣੇ ਨਾਲ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਮੌਜੂਦ ਆ ਤੇ ਸਭ ਤੋਂ ਪਹਿਲਾਂ ਆਪਾਂ ਅ, ਸ਼ੁਰੂਆਤ ਕਰਦੇ ਆ ਬਾਈ ਤੋਂ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਤੁਹਾਡਾ ਸ਼ੁਭ?
ਰਾਮ ਸਿੰਘ ਜੀ।
ਅ, ਪੰਜਾਬ ਦੇ ਵਿੱਚ ਢਾਈ ਸਾਲ ਪਹਿਲਾਂ ਇੱਕ ਬਦਲਾਅ ਨਾਮ ਦੀ ਲਹਿਰ ਉੱਠੀ ਸੀ, ਸਰਕਾਰ ਬਣੀ ਸੀਗੀ, ਜਿਨ੍ਹਾਂ ਨੇ ਕਿਹਾ ਸੀਗਾ ਕਿ ਅ, ਆਮ ਲੋਕਾਂ ਦੀ ਸਰਕਾਰ ਹੋਊਗੀ, ਸੱਥਾਂ 'ਚੋਂ ਚੱਲਿਆ ਕਰੂਗੀ ਤੇ ਹਰ ਇੱਕ ਦੇ ਜਿਹੜੇ ਵਾਅਦੇ, ਜਿੰਨੇ ਕੁ ਵਾਅਦੇ ਉਹ ਵੀ ਅਸੀਂ ਕਰਾਂਗੇ ਉਹ ਪੂਰੇ ਕਰਾਂਗੇ। ਕਿਵੇਂ ਦੇਖਦੇ ਹੋ ਢਾਈ ਸਾਲਾਂ ਦੇ ਸਰਕਾਰ ਦੇ ਕੀਤੇ ਕੰਮਾਂ ਨੂੰ?
ਨਾ ਜੇ ਇੱਥੇ ਪਿੰਡ ਛੱਤਿਆਂ ਦੀ ਡਿਵੈਲਪ ਦਾ ਇੱਕ ਨਵਾਂ ਪੈਸਾ ਕੰਮ ਵੀ ਨਹੀਂ ਹੋਇਆ।
ਜਿੰਨੇ ਸਰਕਾਰ ਨੇ ਵਾਅਦੇ ਕੀਤੇ ਸੀ ਉਹਨਾਂ ਚੋਂ ਕਿੰਨੇ ਕੁ ਪੂਰੇ ਹੋ ਗਏ ਜੀ?
ਨਾ ਜੀ, ਇੱਕ ਵੀ ਨਹੀਂ। ਲੇਡੀ ਨੂੰ ਆਖਿਆ ਹਜ਼ਾਰ ਰੁਪਈਆ, ਉਹ ਨਹੀਂ ਮਿਲਿਆਗਾ। ਪੈਨਸ਼ਨ ਵਧਾਵਾਂਗੇ, ਪੱਚੀ ਸੌ ਕਰਾਂਗੇ, ਉਹ ਨਹੀਂ ਹੋਈ।
ਸਭ ਤੋਂ ਵੱਡਾ ਮੁੱਦਾ ਹਾਂਜੀ,
ਆਟਾ ਦਾਲ ਸਕੀਮ ਸੀ ਜਿਹੜੀ ਸਾਡੀ, ਉਹ ਸਾਡੀ ਖਤਮ ਹੀ ਹੈ।
ਸਭ ਤੋਂ ਵੱਡਾ ਮੁੱਦਾ ਪੰਜਾਬ ਦਾ ਸੀਗਾ ਜੀ, ਜਿਵੇਂ ਪਿਛਲੀਆਂ ਸਰਕਾਰਾਂ ਰਹੀਆਂ, ਕਾਂਗਰਸ ਸਰਕਾਰ ਰਹੀ, ਉਦੋਂ ਵੀ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ, ਨਸ਼ੇ ਦਾ ਮੁੱਦਾ ਸੀਗਾ ਜੀ। ਇੱਕ ਮਹੀਨੇ ਦਾ ਸਮਾਂ ਮੰਗਿਆ ਸੀਗਾ, ਉਹ ਵੀ ਨਹੀਂ ਉਹ ਦੇ ਸਫਲ ਰਹੇਗੇ। ਉਸ ਤੋਂ ਬਾਅਦ ਅ, ਭਗਵੰਤ ਮਾਨ ਸਾਹਿਬ ਨੇ ਵੀ ਕਿਹਾ ਸੀ ਇੱਕ ਮਹੀਨੇ 'ਚ ਅਸੀਂ ਖਤਮ ਕਰ ਦਿਆਂਗੇ ਨਸ਼ਾ। ਕਿਵੇਂ ਦੇਖਦੇ ਹੋ ਨਸ਼ਾ ਕਿੰਨਾ ਕੁ ਖਤਮ ਹੋਇਆ?
ਇਹ ਜੇ ਬਾਦਲ ਸਾਹਿਬ ਉਹਨਾਂ ਤੇ ਦੋਸ਼ ਲਾਉਂਦੇ ਸੀ ਵੀ ਨਸ਼ਾ ਇਹਨਾਂ ਨੇ ਚਾਲੂ ਕੀਤਾ ਹੈ।
ਹਾਂਜੀ।
ਪਰ ਉਸ ਤੋਂ ਬਾਅਦ ਦੋ ਸਰਕਾਰਾਂ ਬਦਲ ਗਈਆਂ, ਨਸ਼ਾ ਵਧਿਆ, ਘਟਿਆ ਨਹੀਂ।
ਅ, ਜੇਕਰ ਉਸ ਤੋਂ ਵੀ ਵੱਡਾ ਮੁੱਦਾ ਬੇਰੁਜ਼ਗਾਰੀ ਦਾ ਸੀਗਾ, ਕਿੰਨੇ ਕੁ ਨੌਜਵਾਨਾਂ ਨੂੰ ਤੁਹਾਡੇ ਪਿੰਡ ਦੇ ਵਿੱਚ ਰੁਜ਼ਗਾਰ ਮਿਲਿਆ ਜੀ?
ਬਸ ਪੰਦਰਾਂ ਵੀਹ ਬੱਚੇ ਸਾਡੇ ਅੱਜ ਤੱਕ, ਉਹ ਵੀ ਜਿਹੜੀ ਹੁਣ ਫੌਜ ਦੀ ਕਿਹੜੀ ਨੌਕਰੀ ਹੈ, ਹੋਰ ਕਿਸੇ ਨੌਕਰੀ ਤੇ ਬੱਚਾ ਨਹੀਂ ਗਿਆ ਸਾਡਾ।
ਅੱਛਾ, ਅੱਛਾ, ਉਹਦੇ 'ਚ। ਜਿਹੜੇ ਹੁਣ ਭਗਵੰਤ ਮਾਨ ਜਿਵੇਂ ਕਹਿ ਦਿੰਦਾ ਬਿਆਲੀ ਹਜ਼ਾਰ ਅਸੀਂ ਪੋਸਟਾਂ, ਤੁਹਾਨੂੰ ਲੱਗਦਾ ਵੀ ਉਹਨੇ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ?
ਨਹੀਂ, ਬਾਹਰ ਆਪਦੇ ਹਲਕੇ 'ਚ ਖੁਦ ਕਰ ਲਿਓ ਜੀ।
ਸਾਡੇ ਨਹੀਂ।
ਤੁਹਾਡੇ ਪਿੰਡ ਦੇ ਵਿੱਚ ਕਿੰਨੀਆਂ ਕੁ ਨੌਕਰੀਆਂ ਮਿਲੀਆਂ, ਕੋਈ ਲੱਗਦਾ ਪਤਾ?
ਸਾਡੇ ਜੀ ਵੱਧ ਤੋਂ ਵੱਧ ਪੰਜ ਸੱਤ ਕੀ ਹੋਣਗੇ।
ਠੀਕ ਠੀਕ।
ਹਾਂਜੀ, ਉਹ ਵੀ ਆਪਣਾ ਫੌਜ ਚ ਲੱਗੇ ਆ।
ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਉਹ ਪੂਰੇ ਹੋ ਗਏ?
ਨਹੀਂ, ਕਾਈ ਪੂਰਾ ਨਹੀਂ ਹੋਇਆ ਜੀ।
ਅੱਛਾ, ਸਭ ਤੋਂ ਵੱਡਾ ਉਹਨਾਂ ਨੇ ਇੱਕ ਸਿੱਖਿਆ ਦਾ ਮੁੱਦਾ ਚੱਕਿਆ ਸੀਗਾ ਵੀ ਅਸੀਂ ਸਿੱਖਿਆ ਦੇ ਵਿੱਚ ਸੁਧਾਰ ਕਰਾਂਗੇ, ਫੀਸਾਂ ਮਾਫ ਹੋਣਗੀਆਂ ਬੱਚਿਆਂ ਦੀਆਂ, ਸਕੂਲ ਵਧੀਆ ਹੋਣਗੇ।
ਹੂੰ।
ਕਿਵੇਂ ਲੱਗਦਾ ਤੁਹਾਨੂੰ ਕੁਛ?
ਨਾ ਜੀ, ਇੱਕ ਵੀ ਨਹੀਂ ਕੀਤਾ ਸਵਾਲ ਪੂਰਾ ਇਹਨਾਂ ਨੇ। ਹਾਂਜੀ।
ਬਾਈ ਜੀ ਹੋਰ ਵੀ ਗੱਲਬਾਤ ਲਈ ਮੌਜੂਦ ਆ।
ਇਦੋਂ ਜੀ ਅਕਾਲੀਆਂ ਦੀ ਸਰਕਾਰ ਠੀਕ ਸੀ ਹਾਂਜੀ, ਇਦੋਂ ਦੋਨਾਂ ਸਰਕਾਰਾਂ ਨਾਲੋਂ, ਇਹਨਾਂ ਨਾਲੋਂ।
ਤੁਹਾਡਾ ਜਿਹੜਾ ਵਿਧਾਨ ਸਭਾ ਹਲਕਾ, ਇੱਥੋਂ ਰਾਜਾ ਵੜਿੰਗ ਸਾਹਿਬ ਤੀਜੀ ਵਾਰ ਐਤਕੀ ਫੇਰ ਜਿੱਤੇ ਆ, ਕਾਂਗਰਸ ਦੇ ਜ਼ਿਲ੍ਹਾ ਅ, ਪ੍ਰਧਾਨ, ਪੰਜਾਬ ਪ੍ਰਧਾਨ ਵੀ ਬਣੇ ਆ, ਉਹਨਾਂ ਦੇ ਕੀਤੇ ਕੰਮਾਂ ਨੂੰ ਕਿਵੇਂ ਦੇਖਦੇ?
ਨਹੀਂ, ਕੰਮ ਉਹਨੇ ਠੀਕ ਕੀਤੇ ਜੀ, ਐਵੇਂ ਆਖਦੀ ਉਹਨੇ ਆਪਣੇ ਕੰਮ ਨਹੀਂ ਕੀਤੇ, ਕੰਮ ਵਧੀਆ ਕੀਤੇ ਉਹਨੇ ਹਲਕੇ ਦੇ, ਠੀਕ ਆ। ਪਰ ਅਕਾਲੀਆਂ ਦੀ ਸਰਕਾਰ ਗਰੀਬ ਦੇ ਹੱਕ ਨੂੰ, ਅਕਾਲੀਆਂ ਦੀ ਸਰਕਾਰ ਠੀਕ ਹੈ ਜੀ।
ਬਾਈ ਜੀ ਕਿਵੇਂ ਦੇਖਦੇ ਹੋ ਢਾਈ ਸਾਲ ਦੇ ਸਰਕਾਰ ਦੇ ਕੰਮਾਂ ਨੂੰ ਜੀ?
ਮੈਂ ਤਾਂ ਜੀ ਕਿਸੇ ਸਰਕਾਰ ਨੂੰ ਚੰਗਾ ਨਹੀਂ ਕਹਿੰਦਾ।
ਠੀਕ ਹੈ ਜੀ।
ਅੱਜ ਤੱਕ ਪਝੱਤਰ ਸਾਲ ਹੋ ਗਏ, ਕਿਸੇ ਸਰਕਾਰ ਦੇ ਬਸ ਇੱਕ ਖਾਲੀ ਦੀ ਇੱਟ ਮੋਧੀ ਲਾਏ ਤੇ ਕਦੇ ਸਿੱਧੀ ਡੱਕਾ ਨਹੀਂ ਸਵਾਰਿਆ। ਮੈਂ ਤਾਂ ਖਿਲਾਫ ਆ ਸਰਕਾਰਾਂ ਦੇ।
ਹੁਣ ਸੱਤਰ ਸਾਲ ਦੀ ਗ- ਗੱਲ ਕਰਦੇ ਸੀ ਆਪਣੇ ਸੀਐਮ ਸਾਹਿਬ ਭਗਵੰਤ ਮਾਨ ਜੀ, ਕਹਿੰਦੇ ਸੀ ਸੱਤਰ ਸਾਲਾਂ ਦੇ ਵਿੱਚ ਸਾਨੂੰ ਬੜਾ ਲੁੱਟਿਆ ਗਿਆ ਤੇ ਕੁੱਟਿਆ ਗਿਆ, ਵੀ ਹੁਣ ਉਸ ਤੋਂ ਬਾਅਦ ਵੀ ਇੱਕ ਵਾਰੀ ਤੁਸੀਂ ਸਾਨੂੰ ਮੌਕਾ ਦਿਓ। ਢਾਈ ਸਾਲ ਹੋ ਗਏ, ਆਪਾਂ ਉਹਨਾਂ ਨੂੰ ਵੀ ਮੌਕਾ ਦਿੱਤਾ, ਕਿਵੇਂ ਦੇਖਦੇ ਹੋ ਉਹਨਾਂ ਢਾਈ ਸਾਲਾਂ ਨੂੰ?
ਇਹ ਤਾਂ ਉੱਤਰ ਕਾਟੋ ਮੈਂ ਚੜ੍ਹਾਂ ਵਾਰੀ ਬੱਧੀ ਹੈ।
ਵਾਰੀ ਨਾਲ ਆਉਂਦੇ ਸਾਰੇ, ਡੱਕਾ ਨਹੀਂ।
ਇਹਨਾਂ ਨੇ ਸਭ ਤੋਂ ਵੱਡੇ ਮੁ- ਮੁੱਦੇ ਜਿਵੇਂ ਪੰਜਾਬ ਦੇ ਚੱਕੇ ਸੀ, ਜਿਵੇਂ ਪਹਿਲਾਂ ਵੀ ਗੱਲਬਾਤ ਕੀਤੀ ਹੈ ਬਾਈ ਨੇ, ਨਸ਼ਿਆਂ ਦੀ ਗੱਲਬਾਤ ਕੀਤੀ, ਕਿਵੇਂ ਲੱਗਦਾ ਨਸ਼ਿਆਂ ਦਾ ਮੁੱਦਾ?
ਬਿਲਕੁਲ ਗਲਤ। ਨਸ਼ਾ ਜਿਹੜਾ ਕਦੇ ਰੁਕ ਨਹੀਂ ਸਕਦਾ। ਇਹ ਜਦੋਂ ਭ੍ਰਿਸ਼ਟ ਸਰਕਾਰਾਂ ਪਹਿਲਾਂ ਹੀ ਆ ਜਾਣ ਤੇ ਨਸ਼ਾ ਲਿਆਉਣ ਵਾਲੀਆਂ ਭ੍ਰਿਸ਼ਟ ਸਰਕਾਰਾਂ ਹੁੰਦੀਆਂ। ਇਹ ਸਭ ਤੋਂ ਵੱਡਾ ਪੰਜਾਬ ਪੁਲਿਸ ਦਾ ਰੋਲ ਹੁੰਦਾ ਇਹ 'ਚ। ਜੇਕਰ ਪੰਜਾਬ ਪੁਲਿਸ ਰਲੀ ਉਹਨਾਂ ਨਾਲ, ਰਿਸ਼ਵਤਖੋਰੀ ਵਧੀ ਹੈ ਤੇ ਨਸ਼ਾ ਫੇਰ ਹੀ ਵਧਿਆ ਨਾ। ਜੇ ਭ੍ਰਿਸ਼ਟ ਸਰਕਾਰਾਂ ਨਾ ਹੁੰਦੀਆਂ, ਰਿਸ਼ਵਤਖੋਰੀ ਨਾ ਵੱਧਦੀ ਤੇ ਨਸ਼ਾ ਰੁਕ ਜਾਂਦਾ। ਨਸ਼ੇ ਨੂੰ ਚਲਾਉਣ ਵਾਲੀਆਂ ਸਰਕਾਰਾਂ।
ਉਸ ਤੋਂ ਵੀ ਵੱਡਾ ਮੁੱਦਾ ਇੱਕ ਸਿਹਤ ਸਿੱਖਿਆ ਨੂੰ ਲੈ ਕੇ ਸੀ, ਉਸ ਸਿਹਤ ਸਹੂਲਤਾਂ ਨੂੰ ਲੈ ਕੇ ਸੀਗਾ ਜੀ। ਇਹਨਾਂ ਨੇ ਜਿੱਦਾਂ ਪਿੰਡਾਂ ਦੇ ਵਿੱਚ ਕਿਹਾ ਸੀ ਮੁਹੱਲਾ ਕਲੀਨਿਕ ਖੋਲਾਂਗੇ, ਪਿੱਛੇ ਤਾਂ ਇਹ ਵੀ ਉਹਨਾਂ ਨੇ ਕਿਹਾ ਸੀਗਾ ਵੀ ਸਾਡੇ ਮੁਹੱਲਾ ਕਲੀਨਿਕ ਦੀ ਜਿਹੜੀ ਅ, ਬਾਹਰਲੇ ਮੁਲਕ ਵੀ, ਬਾਹਰਲੇ ਦੇਸ਼ ਵੀ ਪੁੱਛਦੇ ਇਹਨਾਂ ਦੀਆਂ ਵੀ ਇਹ ਕਿਵੇਂ ਤੁਸੀਂ ਚਲਾ ਰਹੇ ਹੋ। ਕਿਵੇਂ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਮੁਹੱਲਾ ਕਲੀਨਿਕ?
ਇਹ ਤਾਂ ਜੀ ਲੋਕਾਂ ਤੋਂ ਵੋਟ ਬਟੋਰਨ ਦੇ ਕੱਪ ਹੁੰਦੇ ਆ। ਬਾਦਲ ਸਾਹਿਬ ਰੱਖ ਲਓ, ਭਗਵੰਤ ਮਾਨ ਰੱਖ ਲਓ, ਇਹਨਾਂ ਦੇ ਇਲਾਜ ਤਾਂ ਅਮਰੀਕਾ 'ਚ ਹੁੰਦੇ ਆ। ਇਲਾਜ ਤਾਂ ਗਰੀਬ ਨੇ ਕਰਾਉਣਾ, ਗਰੀਬ ਕਿਤੇ ਪਹੁੰਚ ਹੀ ਨਹੀਂ। ਗੱਪ ਹੈ, ਗੱਟੇ ਭਰ ਭਰੇ ਗੋਲੀਆਂ ਤੇ ਡਿਸਪੈਂਸਿੰਗ ਵਾਲੇ ਸੂਇਆਂ ਤੇ ਛੱਟ ਹੁੰਦੇ ਆ। ਸੱਚ ਹੈ ਇਹ, ਪਰ ਮੈਂ ਨਹੀਂ ਦੇਖਿਆ ਕਿਸੇ ਨੂੰ ਦੇ ਦਿੰਦੇ ਆ।
ਠੀਕ ਹੈ। ਅੱਛਾ, ਊਂ ਤੁਹਾਡੇ ਡਿਸਪੈਂਸਰੀ ਹੈ ਪਿੰਡ ਦੇ ਵਿੱਚ ਕਿ ਕੀ?
ਹੈਗੀਆਂ, ਪਰ ਆਪਾਂ ਚਲੋ ਸ਼ਿਕਾਇਤ ਤਾਂ ਨਹੀਂ ਕਰਦੇ, ਉਹ ਗੱਲ ਵੱਖਰੀ ਹੈ।
ਅੱਛਾ।
ਪਰ ਵੇਖ ਲਓ ਕਿਤੇ ਵੀ ਜਾੜੋ ਕੋਲ ਛੱਤੇ ਨੇ ਕਿ ਕਿਤੇ ਵੀ ਪੂਰੇ ਪੰਜਾਬ 'ਚ ਗੱਟੇ ਫਾਰਮੈਲਟੀਆਂ, ਡਿਊਟੀ ਵਾਲਾ ਡਿਊਟੀ ਕਰਕੇ ਰਾਹ ਲਾਦਾ, ਗੱਟੇ ਗਲ ਜਾਂਦੇ ਆ ਦਵਾਈਆਂ ਬੂਟੀਆਂ ਦੇ, ਕਿਸੇ ਨੂੰ ਨਹੀਂ ਦਿੱਤੇ ਜਾਂਦੇ।
ਮਜ਼ਦੂਰ ਪਰਿਵਾਰਾਂ ਨੇ ਇੱਕ ਸਭ ਤੋਂ ਵੱਡਾ ਜਿਵੇਂ ਕੋਝਾ ਮਜ਼ਾਕ ਹੀ ਕਰਦੀਆਂ, ਇਸ ਤੋਂ ਪਹਿਲਾਂ ਕੈਪਟਨ ਸਰਕਾਰ ਸੀ, ਉਸ ਤੋਂ ਪਹਿਲਾਂ ਜਿਵੇਂ ਬਾਦਲ ਸਰਕਾਰ ਦੀ ਤੁਸੀਂ ਗੱਲ ਕੀਤੀ ਹੈ, ਬਾਈ ਜੀ ਹੋਰੀ ਵੀ ਕਰਦੇ ਸੀ, ਆਟਾ ਦਾਲ ਸਕੀਮ ਦੀਆਂ ਪਹਿਲਾਂ ਚੱਲਦੀਆਂ ਸੀ, ਕਣਕ ਤੇ ਦਾਲ ਮਿਲਦੀ ਰਹੀ ਆ। ਕੈਪਟਨ ਸਾਹਿਬ ਨੇ ਇਹ ਗੱਲ ਵੀ ਕਹਿਤੀ ਸੀ ਵੀ ਨਾਲ ਤੁਹਾਨੂੰ ਖੰਡ ਚਾਹ ਵੀ ਆਇਆ ਕਰੂਗੀ, ਅਹ ਚਾਹ ਪੱਤੀ ਮਿਲਿਆ ਕਰੂਗੀ। ਉਸ ਤੋਂ ਬਾਅਦ ਇਹ ਸਰਕਾਰ ਨੇ ਕਿਹਾ ਸੀ ਵੀ ਤੁਸੀਂ ਕਣਕ ਲੈਣ ਲਈ ਤੁਹਾਨੂੰ ਡੀਪੂਆਂ ਤੇ ਖੜਨਾ ਪੈਂਦਾ, ਲੈਣਾ ਲੱਗਣ ਲੈਣਾ ਚ ਲੱਗਣਾ ਪੈਂਦਾ, ਦਿਹਾੜੀ ਮਰ ਜਾਂਦੀ ਆ, ਵੀ ਮਜ਼ਦੂਰ ਪਰਿਵਾਰਾਂ ਨਾਲ ਸੰਬੰਧਿਤ ਆ, ਵੀ ਤੁਹਾਡੇ ਘਰੇ ਜਿਹੜਾ ਆਟਾ ਪਿਸ ਕੇ ਆਇਆ ਕਰੂ, ਗੱਡੀ ਆਇਆ ਕਰੂਗੀ ਤੇ ਬਾਹਰ ਚ ਤੁਹਾਨੂੰ ਲਾ ਜਾਇਆ ਕਰੂਗਾ। ਕੀ ਉਸ ਤਰ੍ਹਾਂ ਦੇ ਵਾਅਦੇ ਪੂਰੇ ਹੋਏ?
ਇਹ ਜਿਹੜੇ ਸਰਕਾਰਾਂ ਦੇ ਕੰਮ ਹੁੰਦੇ ਆ ਜੀ, ਜਿਵੇਂ ਨੋਟਬੰਦੀ ਕੀਤੀ, ਨੋਟਬੰਦੀ 'ਚ ਲਿਆ ਕੇ ਗਰੀਬ ਤਬਕੇ ਨੂੰ ਕਮਜ਼ੋਰ ਕਰਨਾ, ਪੋਜੀਟਿਵ ਪਾਰਟੀ ਨੂੰ ਕਮਜ਼ੋਰ ਕਰਨਾ ਤੇ ਇਹਨਾਂ ਚੀਜ਼ਾਂ 'ਚ ਲਿਆ ਕੇ ਗਰੀਬਾਂ ਨੂੰ ਤੰਗ ਕਰਕੇ ਭਿਖਾਰੀ ਬਣਾਉਣਾ, ਭਿਖਾਰੀ ਬਣਾਉਣ ਵਾਲੀਆਂ ਗੱਲਾਂ ਇਹ। ਕੰਮ ਦੇ ਰੁਜ਼ਗਾਰ ਦੇਣ, ਆਟੇ ਦਾਲ ਤੋਂ ਲੈਣਾ ਕੀ ਹੈ?
ਵੀ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੀਆਂ ਵੀ ਬੜੀ ਵੱਡੀਆਂ ਅਹ, ਚ- ਚ- ਚੀਕਾਂ ਮਾਰੀ ਜਾਂਦੀ। ਅੱਜ ਵੀ ਉਹ ਕਹਿੰਦੇ ਸੀ ਬਿਆਲੀ ਹਜ਼ਾਰ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ, ਪਿੱਛੇ ਬਾਈ ਹੋਰਾਂ ਨਾਲ ਵੀ ਗੱਲ ਕੀਤੀ ਹੈ। ਤੁਹਾਡੇ ਪਿੰਡ 'ਚ ਕਿੰਨਾ ਕੁ ਜਾਂ ਤੁਹਾਡੇ ਏਰੀਏ 'ਚ ਕਿੰਨੇ ਕੁ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ?
ਆਪਣੇ ਹਿੰਦੁਸਤਾਨ ਨੂੰ ਰੁਜ਼ਗਾਰ ਬਹੁਤ ਤਕੜਾ ਦਿੱਤਾ ਮੋਦੀ ਨੇ। ਕਰੋਨਾ ਬਿਮਾਰੀ ਇੱਕ ਪ੍ਰਾਈਵੇਟ ਬਿਮਾਰੀ ਆਪਦੇ ਕੋਲੋਂ ਤਿਆਰ ਕਰਕੇ ਲਿਆਂਦੀ ਗਈ। ਇਹ ਤੋਂ ਪਹਿਲਾਂ ਹੈਜ਼ਾ ਆਇਆ, ਉਹ ਰੋਕਿਆ ਡਾਕਟਰਾਂ ਨੇ। ਪਲੇਗ ਆਈ, ਛੇ ਸਾਲਾਂ ਦਾ ਡਾਕਟਰ ਅੰਬੇਡਕਰ ਸੀ, ਪਲੇਗ ਦੀ ਖੋਜ ਕੀਤੀ, ਕਿੱਥੋਂ ਆਈ, ਕਿਵੇਂ ਬਣੀ, ਖੱਖੜੀ ਖਰਬੂਜਿਆਂ ਤੋਂ ਬਣੀ। ਫਿਰ ਡਾਕਟਰਾਂ ਨੇ ਖੋਜ ਕੀਤੀ, ਵਧੀ ਕਿਵੇਂ, ਚੂਹਿਆਂ ਤੋਂ ਕੀਤੀ, ਕੰਟਰੋਲ ਹੋਇਆ। ਫਿਰ ਹੈਜ਼ਾ ਹੈਜ਼ਾ ਆਇਆ, ਜਾਂ ਇਹ ਪਲੇਗ ਤੋਂ ਬਾਅਦ ਹੈਜ਼ਾ ਆਇਆ, ਹੈਜ਼ੇ ਤੋਂ ਬਾਅਦ ਆਇਆ ਸਵੈਨ ਫਲੂ। ਸਵੈਨ ਫਲੂ ਤੁਸੀਂ ਵੀ ਜਾਣਦੇ ਆ, ਅੱਖਾਂ ਦੀ ਬਿਮਾਰੀ ਪਾਈ ਜਾਂਦੀ ਹੈ। ਉਹਦਾ ਜੋ ਡਾਕਟਰਾਂ ਨੇ ਖੋਜ ਕੀਤੀ ਤੇ ਉਹਨੇ ਵੀ ਅੱਖਾਂ ਦੀ ਬਿਮਾਰੀ ਹੈ, ਢੱਕ ਕੇ ਰੱਖੋ ਜਾਂ ਐਨਕ ਲਾਓ, ਕੰਟਰੋਲ ਹੋਇਆ। ਤੇ ਕਰੋਨਾ ਦੀ ਕੋਈ ਫੁੱਲ ਫਾਰਮ ਬਣਾ ਦਿਓ। ਇੰਡੀਆ ਦੇ ਚਾਰ ਅੱਖਰ ਹੈ, ਇੰਡੀਆ ਨੂੰ ਆਪਾਂ ਪੰਜਾਬੀ ਦੀ ਫੁੱਲ ਫਾਰਮ 'ਚ ਕਹਿ ਦਾਂਗੇ ਐਂਡ ਪੈਂਡ ਡੈਮੋਕ੍ਰੈਟਿਕ ਇੰਟੈਲੀਜੈਂਸੀ ਯਾਦ ਏਰੀਆ। ਤੇ ਚਾਰ ਅੱਖਰ ਹੀ ਕਰੋਨਾ ਦੇ ਆ। ਕਰੋਨਾ ਕਿਸੇ ਵਾਰਡ ਦੇ ਡਾਕਟਰ ਨੂੰ ਪਤਾ ਨਹੀਂ ਲੱਗਾ ਬਿਮਾਰੀ ਹੈ। ਮੈਂ ਤੁਹਾਨੂੰ ਦੱਸਦਾ ਕਰੋਨਾ ਕੀ ਸੀ। ਕਰੋਨਾ ਸੀ ਕਲਚਰ ਫਾਇਰ ਪੋਪੂਲੇਸ਼ਨ।
ਲੋਕਾਂ ਦੇ ਭਵਿੱਖ ਤੇ ਸੱਟ ਮਾਰਨੀ, ਉਹਨਾਂ ਨੂੰ ਕੁੱਟ ਮਾਰ ਕੇ ਅੰਦਰ ਤਾੜ ਦਿਓ, ਡੰਡੇ ਮਾਰ ਕੇ ਅੰਦਰ ਤਾੜ ਦਿਓ ਤੇ ਜਿਹੜੀਆਂ ਪਾਲਿਸੀਆਂ ਉਹ ਅਸੀਂ ਲਾਗੂ ਕਰ ਲਾਂਗੇ। ਕਦੇ ਇਹ ਹੋਇਆ ਬਿਮਾਰ ਚੜਿਆ ਹੋਵੇ ਤੁਹਾਨੂੰ ਬੁਖਾਰ, ਤੁਹਾਡੇ ਸਿਰਹਾਣੇ ਅਸੀਂ ਡੋਰੂ ਖੜਕਾ ਕੇ ਰੇਡੂਆ ਲਾ ਕੇ ਬੁਖਾਰ ਲਹਿ ਜੂ? ਇੱਕ ਪਾਸੇ ਹਾਂ, ਇੱਕ ਪਾਸੇ ਤਾਂ ਕਰੋਨਾ, ਇੱਕ ਪਾਸੇ ਕਰੋਨਾ ਹੋ ਗਿਆ, ਦੂਜੇ ਪਾਸੇ ਮੋਦੀ ਸਾਹਿਬ ਨਾਲ ਥਾਲੀਆਂ ਖੜਕਾਓ ਹੈ, ਤੀਜੇ ਪਾਸੇ ਪੁਲਿਸ ਵਾਲੇ ਡੰਡਿਆਂ ਤੇ ਸੈਨੀਟਾਈਜ਼ਰ ਛਿੜਕਦੇ ਆ, ਚੌਥੇ ਪਾਸੇ ਉਹ ਗੱਡੀਆਂ ਤੇ ਸੈਨੀਟਾਈਜ਼ਰ ਛਿੜਕਦੇ ਆ।
ਭੰਡ ਭੰਡ ਪਤੀਲੇ ਖੜਕਾ ਦੀ, ਘੰਟੀਆਂ ਖੜਕਾਈ ਦੀਆਂ।
ਭਾਜੂ ਬਿਮਾਰੀ?
ਪਰ ਅ, ਸਭ ਤੋਂ ਵੱਡਾ ਹੁਣ ਹੋਕਾ ਉਹ ਚਾਰ ਸੌ ਪਾਰ ਦਾ ਕਰਦੇ।
ਕੁਛ ਕਰੀ ਜਾਣ, ਉਹ ਤਾਂ ਲੋਕਾਂ ਜਿਹੜੇ ਸਾਡੇ ਵਿਚਾਰੇ ਬੈਕਵਰਡ ਲੋਕ ਆ, ਜਿਹਨਾਂ ਨੂੰ ਸਮਝ ਨਹੀਂ, ਉਹ ਵੋਟ ਪਾ ਦੇਣਗੇ ਕਿ ਉਹ ਉਹਨਾਂ ਭਿਖਾਰੀ ਬਣਾਇਆ ਸਿਲੰਡਰ 'ਚ ਲਿਆ ਕੇ। ਪਹਿਲਾਂ ਸਿਲੰਡਰ ਫਰੀ ਦਿੱਤਾ, ਫਿਰ ਉਸੇ ਸਿਲੰਡਰ ਨੂੰ ਗਿਆਰਾਂ ਸੌ ਕੀਤਾ। ਮੋਦੀ ਬਹੁਤ ਚੰਗਾ ਹੈ।
ਬਾਈ ਜੀ ਨੇ ਬਹੁਤ ਵਧੀਆ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਆ ਤੇ ਬਹੁਤ ਵਧੀਆ ਲੱਗੀਆਂ ਬਾਈ ਦੀਆਂ ਗੱਲਾਂ ਵੀ। ਪਰ ਆਹ ਸਰਕਾਰ ਢਾਈ ਸਾਲ ਦਾ ਜਿਵੇਂ ਕਾਰਜਕਾਲ, ਇਹਨਾਂ ਦਾ ਕਿਵੇਂ ਦੇਖਦੇ ਹੋ ਬਾਈ?
ਕੁਛ ਨਹੀਂ, ਡੱਕਾ ਹੀ ਨਹੀਂ, ਝੂਠ ਹੈ। ਇਹ ਨੌਕਰੀਆਂ ਜਿਹੜੇ ਬੰਦੇ ਪੜ੍ਹ ਜਾਣਗੇ, ਵਧੀਆ ਪੜ੍ਹਾਈ ਕਰ ਜਾਣਗੇ, ਉਹਨਾਂ ਸਿਫਾਰਸ਼ ਦੀ ਲੋੜ ਹੈ ਨਾ, ਨੌਕਰੀ ਤਾਂ ਆਪੇ ਲੱਗੂਗਾ ਉਹਦੇ ਕੰਪੀਟੀਸ਼ਨ 'ਚ ਆ ਕੇ ਮੈਰਿਟ 'ਚ ਆ ਕੇ।
ਨਹੀਂ, ਇਹ ਤਾਂ ਕਿ, ਅ, ਸਭ ਤੋਂ ਵੱਧ ਲਾਹਾ ਇਹ ਲਈ ਜਾਂਦੇ ਨਾ ਵੀ ਅਸੀਂ ਬਿਨਾਂ ਸਿਫਾਰਸ਼ ਤੋਂ ਲਾਏ ਆ, ਵੀ ਅਸੀਂ ਉਹ ਕਰਵਾਏ।
ਇਹ ਵੇਖੋ ਵੀਰ ਜੀ, ਇਹ ਤਾਂ ਇਕੱਲਾ ਢੰਗ ਬਦਲਿਆ। ਉਹ ਇਲੈਕਸ਼ਨ ਜਦੋਂ ਜਾਂਦੇ ਸੀ, ਉਹ ਜਾਂਦੇ ਕੰਮ ਕਰਦੇ ਸੀ, ਇਹਨਾਂ ਨੇ ਉਹਦੇ ਨੇ ਕਰਤਾ। ਇੱਕ ਢੰਗ ਹੀ ਬਦਲਿਆ ਨਾ, ਵੀ ਉਹ ਜਾਂਦੇ ਜਾਂਦੇ ਨੌਕਰੀਆਂ ਕੱਢਦੇ ਸੀ, ਇਹਨਾਂ ਨੇ ਆਉਣ ਸਾਰ ਕਰਤਾ। ਤਰੀਕਾ ਹੀ ਬਦਲਿਆ ਨਾ, ਚੀਜ਼ ਤਾਂ ਉਹੀ ਹੈ। ਉੱਤਰ ਘਾਟੋ ਮੈਚ ਦਾ ਫਰਕ ਆਈ ਨਹੀਂ। ਕੇਜਰੀਵਾਲ ਹੀ ਭਗਵੰਤ ਮਾਨ ਦਾ, ਕੇਜਰੀਵਾਲ ਹੀ ਭਗ- ਇਹ ਮੋਦੀ ਰਲੇ ਆ, ਸਾਰੀ ਕੁਛ ਸਟੰਟ ਹੈ। ਲੋਕਾਂ ਨੂੰ ਭੋਲੂ ਬਣਾਇਆ ਜਾ ਰਿਹਾ, ਇਹ ਗਲਤ।
ਹਕੀਕਤ ਆ ਗਰਾਊਂਡ ਜ਼ੀਰੋ ਦੀ ਬਾਈ ਸਾਡੇ ਨਾਲ ਸਾਂਝਾ ਕਰ ਰਹੇ ਸੀ। ਹਾਂਜੀ ਬਾਪੂ ਜੀ, ਕੀਤੇ ਵਾਅਦੇ ਤੁਹਾਡੇ ਪੂਰੇ ਸਰਕਾਰ ਨੇ ਜੀ?
ਕਾਈ ਨਹੀਂ ਕੀਤੇ, ਸਾਰੇ ਜਵਾਕ ਤਾਂ ਭੁੱਖੇ ਮਰਦੇ ਫਿਰਦੇ, ਬਾਰਾਂ ਬਾਰਾਂ ਤੇਰੇ ਤੇਰੇ ਪੜ੍ਹੇ ਫਿਰਦੇ, ਸਰਕਾਰਾਂ ਨੇ ਸਾਡਾ ਕੀ ਕਰਨਾ?
ਤੇ ਭਗਵੰਤ ਮਾਨ ਤਾਂ ਕਹਿੰਦਾ ਬਿਆਲੀ ਹਜ਼ਾਰ ਨੌਜਵਾਨਾਂ ਨੂੰ,
ਵਿਆਹੀ ਆ ਨਾ, ਉਹ ਤਾਂ ਜਿਹੜੇ ਆਪਦੇ ਅੱਖਰਾਂ ਬਾਹਰ ਪੜ੍ਹੇ ਉਹ ਲੱਗ ਗਏ ਕੋਈ ਪੰਜ ਚਾਰ, ਹੋਰ ਸਾਡਾ ਕੀ ਕਰਤਾ?
ਤੇ ਜਿਹੜੀਆਂ ਆਟਾ ਦਾਲ ਕਣਕ ਦੀਆਂ ਸਕੀਮਾਂ ਤੁਹਾਨੂੰ ਮਿਲ ਰਹੀਆਂ?
ਉਹ ਨਾ ਮਿਲਣਗੀਆਂ, ਅੱਗੇ ਤਾਂ ਤ- ਮਹੀਨੇ ਤੇ ਮਿਲਦੀ ਸੀ, ਹੁਣ ਪੰਜ ਪੰਜ ਮਹੀਨੇ ਤੇ ਮਿਲਦੀ ਹੈ।
ਅੱਛਾ,
ਪੰਜਾਬ ਵਾਲੀ ਨਹੀਂ ਆਉਂਦੀ।
ਉਹ ਪੰਜ ਕਿਲੋ ਦਿੰਦੇ, ਪੰਜ ਕਿਲੋ ਤੇਰਾ ਟੈਪਾ ਟੱਪ ਜੂ।
ਸਰਕਾਰ ਨੇ ਸਭ ਤੋਂ ਵੱਡਾ ਮੁੱਦਾ ਰੱਖਿਆ ਸੀ ਨਸ਼ਿਆਂ ਦਾ, ਕਹਿੰਦੇ ਨਸ਼ੇ ਖਤਮ ਕਰ ਦਾਂਗੇ, ਤੁਹਾਡੇ ਪਿੰਡਾਂ 'ਚ ਹੋ ਗਏ ਨਸ਼ੇ ਖਤਮ?
ਨਸ਼ੇ ਖਤਮ ਤੋਂ ਵੱਧ ਗਏ,
ਅੱਛਾ,
ਵੱਧ ਗਏ ਉਦੋਂ।
ਕਿਹੜੀਆਂ ਸਰਕਾਰਾਂ ਵੇਲੇ ਤੁਹਾਨੂੰ ਲੱਗਦਾ ਤੁਹਾਡੇ ਪਿੰਡਾਂ ਦਾ ਵਿਕਾਸ ਹੋਇਆ?
ਸਾਨੂੰ ਤਾਂ ਉਦੋਂ ਕਾਈ ਵੀ ਨਹੀਂ ਚੰਗਾ ਲੱਗਦਾ ਸੀ, ਜਦੋਂ ਆਪਦੇ ਹੱਥੀਂ ਮਿਹਨਤ ਸਾਡੀ ਜਿਹੀ ਕਰਦੇ ਤਾਂ ਸਾਨੂੰ ਮਿਲਦੀ ਨਹੀਂ, ਕੋਈ ਮਿਲ ਨਹੀਂ ਸਾਨੂੰ ਦਿੰਦਾ।
ਇਹ ਇਹ ਸਰਕਾਰ ਤਾਂ ਕਹਿੰਦੀ ਨਾ ਸੱਥਾਂ 'ਚੋਂ ਚੱਲਿਆ ਕਰੂ ਆਮ ਲੋਕਾਂ ਦੀ ਸਰਕਾਰ, ਤੁਹਾਨੂੰ ਲੱਗਦਾ ਆਮ ਲੋਕਾਂ 'ਚ?
ਆਹ ਨਾਲ ਚੱਲੂਗੀ ਇਹ ਤਾਂ ਮੈਂ ਨਾ ਜ- ਦੋ ਸਾਲ ਹੋਰ ਬਣ ਗਈ ਤਾਂ ਸਾਨੂੰ ਲੈ ਕੇ ਬਹਿ ਜੂਗੀ।
ਇਹ ਢਾਈ ਸਾਲਾਂ 'ਚ ਹੀ ਇਸ ਸਰਕਾਰ ਤੋਂ ਤੁਹਾਡਾ ਮੋਹ ਭੰਗ ਹੋ ਗਿਆ।
ਹੋਰ ਇਹ ਆਮ ਸਰਕਾਰ ਹੁਣ।
ਹੋਰ ਵੀ ਵੀਰ ਸਾਡੇ ਨਾਲ ਮੌਜੂਦ ਆ। ਹਾਂਜੀ, ਕਿਵੇਂ ਦੇਖਦੇ ਹੋ ਬਾਈ ਸਰਕਾਰ ਦੇ ਢਾਈ ਸਾਲਾਂ ਦੇ ਕੰਮਾਂ ਨੂੰ?
ਨਹੀਂ ਜੀ, ਇਹਨਾਂ ਨੇ ਕੁਛ ਨਹੀਂ ਕੀਤਾ ਸਾਡੇ ਹਲਕੇ 'ਚ। ਹੈਂ, ਕੱਲੀ ਕਿਹੜੀ ਕਣਕ ਆਉਂਦੀ ਆ ਮੋਦੀ ਸਰਕਾਰ ਦੀ ਆਉਂਦੀ ਆ, ਪੰਜਾਬ ਸਰਕਾਰ ਦੀ ਬੰਦ ਆ।
ਹੋਰ ਬਾਈ ਜੀ ਹੈਗੇ ਗੱਲਬਾਤ ਲਈ। ਹਾਂਜੀ ਬਾਈ ਜੀ, ਕਿਵੇਂ ਦੇਖਦੇ ਹੋ ਸਰਕਾਰ ਦੇ ਕੰਮਾਂ ਨੂੰ?
ਬਸ ਜੀ, ਠੀਕ ਠਾਕ ਹੀ ਆ, ਇਕੱਲਾ ਨਾਂ ਹੀ ਆ।
ਠੀਕ ਹੈ ਜੀ।
ਸਰਕਾਰ ਦਾ ਇਕੱਲਾ ਨਾਂ ਹੀ, ਕਰਨਾ ਕੁਛ ਨਹੀਂ ਉਹਨਾਂ ਨੇ, ਇਕੱਲਾ ਗੱਲਾਂ ਨਾਲ ਗੋਲ ਹੀ ਕਰਨਾ, ਜਿਵੇਂ ਧਰਤੀ ਗੋਲ ਆ।
ਭਗਵੰਤ ਮਾਨ ਸਾਹਿਬ ਕਹਿੰਦੇ ਸੀ ਵੀ ਇੱਕ ਵਾਰੀ ਸਾਨੂੰ ਮੌਕਾ ਦੇ ਦਿਓ, ਉਸ ਤੋਂ ਬਾਅਦ ਅਸੀਂ ਵੋਟਾਂ ਨਹੀਂ ਮੰਗਦੇ, ਸਾਡੇ ਕੰਮ ਵੇਖ ਕੇ ਤੁਸੀਂ ਵੋਟ ਪਾ ਦਿਓ। ਜੋ ਹੁਣ ਢਾਈ ਸਾਲ ਦਾ ਰਿਪੋਰਟ ਕਾਰਡ ਪੇਸ਼ ਕਰਦੇ ਆ, ਕੀ ਤੁਹਾਨੂੰ ਲੱਗਦਾ ਲੋਕ ਉਹਨਾਂ ਨੂੰ ਢਾਈ ਸਾਲ ਦਾ ਰਿਪੋਰਟ ਕਾਰਡ ਵੇਖ ਕੇ ਵੋਟ ਪਾਉਣਗੇ?
ਮੇਰੇ ਹਿਸਾਬ ਨਾਲ ਤਾਂ ਨਹੀਂ ਪਾਉਂਦੇ ਗੇ, ਜਿਹੜੇ ਹਿਸਾਬ ਨਾਲ ਲੋਕਾਂ ਦੇ ਹਾਲਾਤ ਆ।
ਆਹ ਵੋਟਾਂ 'ਚ ਪਤਾ ਲੱਗ ਜੂ ਮੋਦੀ ਪੈਸੇ
ਇਹ ਪਬਲਿਕ ਨੇ ਪਬਲਿਕ ਨੇ ਹੀ ਕਰਨਾ ਹੈ। ਤੇ ਜਿਹੜੇ ਵੱਡੇ ਸਰਮਾਏਦਾਰ ਉਹ ਤਾਂ ਇੱਕ ਦੋ ਜਵਾਕ ਜੰਮਦੇ ਆ, ਤੇ ਜਿਹੜੇ ਗਰੀਬ ਉਹ ਜ਼ਿਆਦਾ ਜੰਮ ਲੈਂਦੇ ਆ। ਤੇ ਮੈਂ ਤਾਂ ਉਹਨਾਂ ਨੂੰ ਇਹ ਵੀ ਕਹਿੰਦਾ ਵੀ ਸਰਮਾਏਦਾਰਾਂ ਨੂੰ ਬਹੁਤ ਸਾਰੇ ਜਵਾਕ ਜੰਮਿਆ ਕਰੋ, ਫਿਰ ਵੋਟਾਂ ਉਹਨਾਂ ਸਰਮਾਏਦਾਰਾਂ ਦੀਆਂ ਤਗੜੀਆਂ ਹੋਣਗੀਆਂ ਨਾ, ਉਹ ਜ਼ਿਆਦਾ ਕੁਛ ਪੂਸ ਜੀ ਮਾਰਦੇ ਰਹਿੰਦੇ ਆ।
ਜਿੱਦਾਂ ਹਰ ਇੱਕ ਸਰਕਾਰ ਦੇ ਵਿੱਚ ਹੀ ਇਹ ਦੇਖਿਆ ਜਾਂਦਾ ਵੀ ਮਜ਼ਦੂਰ ਪਰਿਵਾਰਾਂ ਦੀ ਗੱਲ ਨਹੀਂ ਮੰਨ ਅਹ ਸੁਣਦੀ। ਇਹ ਸਰਕਾਰ ਨੇ ਕਿਹਾ ਸੀਗਾ ਵੀ ਅਸੀਂ ਆਮ ਆਮ ਘਰਾਂ 'ਚੋਂ ਉੱਠੇ ਹੋਏ ਲੋ- ਨੌਜਵਾਨਾਂ ਨੂੰ ਜਿਹੜਾ ਮੌਕਾ ਦੇ ਰਹੇ ਹਾਂ। ਪਹਿਲਾਂ ਅ, ਸੀਟਾਂ ਦਿੱਤੀਆਂ, ਉਸ ਤੋਂ ਬਾਅਦ ਰੁਜ਼ਗਾਰ ਵੀ ਆਮ ਨੌਜਵਾਨਾਂ ਨੂੰ ਜਾਂ ਮਜ਼ਦੂਰ ਪਰਿਵਾਰਾਂ ਦੀ ਗੱਲ ਕਰਾਂਗੇ। ਤੁਹਾਨੂੰ ਲੱਗਦਾ ਮਜ਼ਦੂਰ ਪਰਿਵਾਰਾਂ ਦੀ ਗੱਲ ਹੋਈ ਹੈ?
ਮਜ਼ਦੂਰ ਪਰਿਵਾਰਾਂ ਦੀ ਗੱਲ ਨਹੀਂ ਕਰਦੇ ਜੀ, ਕੋਈ ਵੀ ਨਹੀਂ ਕਰਦਾ ਗਾ। ਹੁਣ ਭਗਵੰਤ ਮਾਨ ਦਾ ਇਹ ਹੈ ਜੀ, ਜਿਹੜਾ ਨਾਲ ਉਹਦੇ ਕਮੇਟੀ ਕਰਦਾ ਸੀ ਉਹਨੂੰ ਛੱਡਤਾ, ਸਾਤਾ ਐਮਪੀ ਉਹ ਅਮੋਲ।
ਤੁਹਾਡੇ ਇਸੇ ਸੀਟ ਤੋਂ?
ਹਾਂਜੀ।
ਹਾਂਜੀ।
ਤੇ ਉਹ ਕਦੋਂ ਕੋਈ ਇੱਥੇ ਆਇਆ ਕਿਸੇ ਦੇ, ਤੇ ਉਹ ਤਾਂ ਬਾਹਰ ਰਹਿੰਦਾ।
ਉਹ ਤਾਂ ਯਾਰੀਆਂ ਪਗਾਈ ਜਾਂਦੇ, ਲੋਕਾਂ ਦੀਆਂ ਗੱਲਾਂ ਨਹੀਂ ਕਰ ਰਹੇ ਜੀ।
ਉਹ ਤਾਂ ਯਾਰੀਆਂ ਪਕਾਉਂਦਾ ਆਪਦੀਆਂ, ਲੋਕਾਂ ਦੀਆਂ ਗੱਲਾਂ ਨਹੀਂ ਕਰਦਾ, ਕਿ ਨਹੀਂ ਯਾਰੀਆਂ ਪਕਾਉਂਦਾ ਜੀ।
ਉਹ ਯਾਰੀਆਂ, ਉਹ ਤਾਂ ਕਹਿੰਦਾ ਮੇਰੀ ਯਾਰੀ ਸੀ ਉਹਦੇ ਨਾਲ ਤੇ ਤਾਂ ਉਹਨੂੰ ਐਮਪੀ ਸੀਟ ਦਿੱਤੀ।
ਉਹਨੂੰ ਤਾਂ ਕਰ।
ਵੀਰ ਯੂਥ ਦਾ ਵੀ ਇਹ ਨੌਜਵਾਨ ਗੱਲਬਾਤ ਕਰਾਂਗੇ। ਵੀਰੇ, ਸਭ ਤੋਂ ਵੱਡਾ ਅਹਿਮ ਰੋਲ ਰਿਹਾ ਸੀ ਯੂਥ ਦਾ। ਇਹ ਤਾਂ ਉਦੋਂ ਵੀ ਹਜੇ ਆਪਦੀਆਂ ਪੁਰਾਣੀਆਂ ਪਾਰਟੀਆਂ ਨੂੰ ਖਿੱਚ ਕਰਦੇ ਸੀ ਵੀ ਇਹ ਪੁਰਾਣੀਆਂ ਪਾਰਟੀਆਂ ਦੇ ਨਾਲ ਰਹੀਏ। ਨੌਜਵਾਨ ਨੇ ਵੱਡੀ ਅਹ, ਜਿਹੜੀ ਗਿਣਤੀ ਦੇ ਵਿੱਚ ਹੰਭਲਾ ਕਹਿ ਸਕਦੇ ਆਪਾਂ ਮਾਰਿਆ ਸੀਗਾ ਬਦਲਾਅ ਲਿਆਉਣ ਦੇ ਵਿੱਚ। ਕਿਵੇਂ ਦੇਖਦੇ ਹੋ ਉਸ ਬਦਲਾਅ ਨੂੰ?
ਸਭ ਤੋਂ ਵੱਧ ਨੌਜਵਾਨ ਹੀ ਮਰਵਾਏ ਆ ਜੀ ਇਹ ਸਰਕਾਰ ਨੇ। ਮੂਸੇ ਵਾਲਾ ਤੋਰਤਾ, ਦੀਪ ਸਿੱਧੂ ਤੋਰਤਾ, ਸੰਦੀਪ ਨੰਗਲ ਨੰਗਲ ਅੰਬੀਆਂ। ਮਹੀਨੇ ਦੇ ਵਿੱਚ ਬਿਆਲੀ ਮੌਤਾਂ ਹੋ ਗਈਆਂ ਗੈਂਗਸਟਰਵਾਦ ਨਾਲ। ਦੋ ਹੀ ਮੁੱਦੇ ਆ, ਜਾਂ ਤਾਂ ਗੈਂਗਸਟਰਵਾਦ ਬੰਦ ਕਰ ਦੇਣ ਇੱਕ ਤਾਂ, ਇੱਕ ਨਸ਼ਾ ਬੰਦ ਕਰ ਦੇਣ ਇਹ ਬਸ। ਸਰਕਾਰਾਂ ਤੋਂ ਹੋਰ ਕੁਝ ਨਹੀਂ ਚਾਹੀਦਾ। ਨਾ ਆਟਾ ਦਾਲ ਸਕੀਮਾਂ ਨਾਲ ਸਾਨੂੰ ਗੁੰਮਰਾਹ ਕੀਤਾ ਜਾਵੇ। ਆਟਾ ਦਾਲ ਸਕੀਮਾਂ ਮੁੰਡੇ ਆਪੇ ਕਮਾ ਕੇ ਖਾ ਲੈਣਗੇ ਜੀ। ਵੀ ਨਸ਼ਾ ਨਾ ਹੋਵੇ ਬਸ ਇਕੱਲਾ।
ਵੀਰੇ, ਤੁਹਾ- ਤੁਹਾਡੇ ਜਿਹੜਾ ਲੋਕ ਸਭਾ ਹਲਕੇ ਦੇ ਵਿੱਚ ਕਰਮਜੀਤ ਅਨਮੋਲ ਨੂੰ ਟਿਕਟ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ? ਤੁ- ਤਾਂ ਇੱਥੇ ਪਹਿਲਾਂ ਆ ਕੇ ਵਿਚਰੇ ਆ ਜਾਂ ਉਹ ਉਹਨਾਂ ਦੇ ਚਿਹਰੇ ਨੂੰ ਕਿਵੇਂ ਦੇਖਦੇ ਹੋ?
ਬਸ ਇਕੱਲੀ ਯਾਰੀ ਪਗਾਈ ਆ ਜੀ ਭਗਵੰਤ ਮਾਨ ਨੇ, ਹੋਰ ਤਾਂ ਕੁਝ ਨਹੀਂ ਕੀਤਾ। ਉਹ ਤਾਂ ਇਕੱਲੀ ਆਪਦੀ ਯਾਰੀ ਆ ਬਸ ਉਹਦੇ ਨਾਲ, ਹੋਰ ਤਾਂ ਕੀ ਆ ਜੀ। ਕੋਈ ਉਹ ਸਾਡੇ ਹਲਕੇ ਦੇ ਪਿੰਡਾਂ ਨੂੰ ਜਾਣਦਾ ਵੀ ਨਹੀਂ ਹੋਊਗਾ।
ਜਿੱਦਾਂ ਅਮ, ਭਗਵੰਤ ਮਾਨ ਸਾਹਿਬ ਕਹਿੰਦੇ ਆ ਵੀ ਤੇਰਾਂ ਹੱਥਾਂ ਦੀ ਹੋਰ ਲੋੜ ਆ ਮੈਨੂੰ, ਮੈਨੂੰ ਤੇਰਾਂ ਹੱਥ ਦੇ ਦਿਓ, ਲੱਗਦਾ ਲੋਕ ਇਸ ਵਾਰ ਫਿਰ ਯਕੀਨ ਕਰਨਗੇ?
ਨਹੀਂ ਜੀ, ਤੁਸੀਂ ਦੋ ਸੀਟਾਂ ਨਹੀਂ ਆਉਂਦੀਆਂ ਭਗਵੰਤ ਮਾਨ ਨੂੰ, ਦੋ ਸੀਟਾਂ।
ਪਿੰਡ ਦੇ ਵਿੱਚ ਹਾਂਜੀ, ਕੀ ਮੁਸ਼ਕਲਾਂ ਤੁਹਾਡੇ ਪਿੰਡ ਦੀਆਂ ਬਾਈ ਜੀ?
ਬਾਈ ਜੀ, ਪਹਿਲੀ ਗੱਲ ਤਾਂ ਇਹ ਆਂਦੇ ਸੀ ਵੀ ਰਾਸ਼ਨ ਜਿਹੜਾ ਸਾਡੀਆਂ ਗੱਡੀਆਂ ਆਇਆ ਕਰਨੀਆਂ, ਗੱਡੀਆਂ ਤੇ ਰਾਸ਼ਨ ਬਾਰਾਂ ਚ ਵੰਡ ਕੇ ਜਾਇਆ ਕਰਾਂਗੇ।
ਉਹ ਵੀ ਪਿੱਛੇ ਵਸਾਇਆ।
ਉਹ ਵੀ ਪੀਸਿਆ ਪਸਾਇਆ।
ਅੱਛਾ ਜੀ, ਆ ਰਿਹਾ।
ਪੀਸਿਆ ਪਸਾਇਆ ਤਾਂ ਕੀ ਆਉਣਾ ਸੀ? ਮੰਨ ਕੇ ਚੱਲੋ ਵੀ ਜਿਹੜਾ ਇਹਨਾਂ ਦਾ ਰਾਸ਼ਨ ਹੋਇਆ, ਤਿੰਨ ਤਿੰਨ ਮਹੀਨੇ ਲੋਕਾਂ ਨੇ ਤੀਹ ਰੁਪਏ ਕਿਲੋ ਆਟਾ ਲੈ ਕੇ ਖਾਧਾ। ਹੁਣ ਕਣਕ ਦਿੱਤੀ ਹੈ, ਤਿੰਨਾਂ ਤਿੰਨਾਂ ਮਹੀਨਿਆਂ ਦੀ ਜ਼ਬਤੀ ਕਰੀ ਬੈਠੇ ਆ।
ਉਹ ਵੀ ਮੋਦੀ ਵਾਲੀ ਆ।
ਉਹ ਵੀ ਮੰਨ ਕੇ ਚੱਲੋ ਮੋਦੀ ਵਾਲੀ ਹੈ, ਤੇ ਇਹ ਇਹਨਾਂ ਨੇ ਦੇਣਾ ਤਾਂ ਕੀ ਸੀ, ਜਿਹੜਾ ਆਉਂਦਾ ਸੀ ਉਹ ਵੀ ਖੋਹ ਲਿਆ। ਤੇ ਦੂਜੀ ਗੱਲ ਜਿਹੜੇ ਕਰਦੇ ਆ ਰਾਸ਼ਨ ਕਾਰਡਾਂ ਦੀ, ਆ ਜਾ ਕੇ ਕਦੇ ਇਹਨਾਂ ਨੇ ਪੁੱਛ ਪੜਤਾਲ ਕੀਤੀ ਹੈ ਪਿੰਡਾਂ 'ਚ ਜਾ ਕੇ ਵੀ ਭਾਈ ਤੁਹਾਡੇ ਜਿਹੜੇ ਨਾਂ ਚ ਸਹੀ ਚੜ੍ਹਦੇ ਕਿ ਨਹੀਂ ਚੜ੍ਹਦੇ? ਛੇ ਜਣਾਂ ਦੀ ਕਣਕ ਆਉਂਦੀ ਹੈ ਜੀ, ਪਰਿਵਾਰ 'ਚ ਬਾਰਾਂ ਜਣੇ ਆ।
ਸਭ ਤੋਂ ਵੱਡਾ ਮੁੱਦਾ ਇਹਨਾਂ ਨੇ ਇਸ ਟਾਈਮ ਇਹ ਬਣਾਇਆ ਵੀ ਅਸੀਂ ਬਿਜਲੀ ਜਿਹੜੀ ਫ੍ਰੀ ਕਰਤੀ ਆ ਤੇ ਉਸ ਦੇ ਆਧਾਰ ਤੇ ਵੋਟਾਂ ਮੰਗ ਰਹੇ, ਹੋਰ ਤਾਂ ਮੈਨੂੰ ਲੱਗਦਾ ਕੋਈ ਮੁੱਦਾ ਹੈ ਨਹੀਂਗਾ। ਤੁਹਾਨੂੰ ਤੁਹਾਡੇ ਪਿੰਡ ਦੇ ਵਿੱਚ ਸਾਰੇ ਘਰਾਂ ਨੂੰ ਬਿਜਲੀ ਫ੍ਰੀ ਹੈ ਕਿ ਬਿੱਲ ਆ ਰਹੇ?
ਬਿੱਲ ਆ ਰਹੇ ਆ ਜੀ।
ਮਜ਼ਦੂਰ ਪਰਿਵਾਰਾਂ ਨੂੰ ਵੀ ਬਿੱਲ?
ਮਜ਼ਦੂਰ ਪਰਿਵਾਰਾਂ ਨੂੰ ਬਿੱਲ ਆ ਰਹੇ ਆ।
ਅੱਛਾ, ਇਹ ਤਾਂ ਸਭ ਤੋਂ ਵੱਡਾ, ਜਿਵੇਂ ਇਹਨਾਂ ਨੇ ਵਾਅਦਿਆਂ ਦੀ ਗੱਲ ਕੀਤੀ ਸੀ, ਸਭ ਤੋਂ ਪਹਿਲਾਂ ਇਹਨਾਂ ਨੇ ਬਿਜਲੀ ਵਾਲਾ ਕੀਤਾ ਤੇ ਉਸੇ ਚੀਜ਼ ਦਾ ਜ਼ਿਆਦਾ ਹੁਣ ਜਿਹੜਾ ਦਿਖਾਵਾ ਹੋ ਰਿਹਾ ਵੀ ਬਿਜਲੀ ਅਸੀਂ ਫ੍ਰੀ ਕੀਤੀ ਸੀਗੀ। ਉਸ ਤੋਂ ਇਲਾਵਾ ਜਿਹੜੇ ਦੂਜੇ ਹੋਰ ਵਾਅਦੇ ਤੁਹਾਡੇ ਨਾਲ ਕੀਤੇ ਸੀ, ਹੋਰ ਕੋਈ ਪੂਰਾ ਹੋਇਆ ਲੱਗਦਾ?
ਕੋਈ ਵਾਅਦਾ ਨਹੀਂ ਪੂਰਾ ਹੋਇਆ ਜੀ, ਕੱਲੀਆਂ ਗੱਲਾਂ ਸੁਣਾ ਜਾਂਦੇ ਆ। ਠੀਕ ਆ, ਜਿਵੇਂ ਹੁਣ ਮੰਨ ਕੇ ਚੱਲੋ ਆਹ ਇਲੈਕਸ਼ਨ ਹੋਣਾ ਜੀ, ਜਿਹੜੇ ਬੰਦੇ ਨੂੰ ਇਹਨਾਂ ਨੇ ਠਾਇਆ, ਅੱਜ ਤਾਂ ਉਹਨੂੰ ਉਹਦੇ ਚਿਹਰੇ ਤੇ ਵੀ ਵਾਕਫ ਨਹੀਂ ਤੇ ਵੋਟਾਂ ਨੂੰ ਕਿਹੜੇ ਹਿਸਾਬ ਨਾਲ ਪਾਵਾਂਗੇ?
ਅਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਇੱਕ ਵਾਰੀ ਤੇਰਾਂ ਹੱਥ ਦਿਓ, ਫਿਰ ਤੁਹਾਡੇ ਕੰਮ ਵੇਖੋ ਜੀ ਕਿਵੇਂ ਹੁੰਦੇ।
ਮੈਨੂੰ ਲੱਗਦੀ ਇੱਕ ਨਹੀਂ ਆਉਂਦਾ ਸੀ, ਤੋਂ ਤੇਰਾਂ ਦੀ ਆਸ ਕਰਦੇ ਆ।
ਸਾਡੇ ਨਾਲ ਮਾਤਾਵਾਂ ਵੀ ਆ ਗੱਲਬਾਤ ਕਰਨ ਲਈ ਤੇ ਆਪਾਂ ਇਹਨਾਂ ਤੋਂ ਵੀ ਪੁੱਛਦੇ ਹਾਂ ਢਾਈ ਸਾਲ ਦੇ ਜਿਹੜੇ ਸਰਕਾਰ ਦੇ ਕੰਮ ਆ ਕੀਤੇ ਆ ਵੀ ਉਹਨਾਂ ਤੋਂ ਕਿੰਨੇ ਕੁ ਖੁਸ਼ ਆ ਤੇ ਕੀ ਕੁਛ ਇਹਨਾਂ ਦੇ ਕੰਮ ਹੋਏ ਆ। ਹਾਂਜੀ ਮਾਤਾ ਜੀ, ਕੀ ਨਾਮ ਕੀ ਹੈ ਪਹਿਲਾਂ ਦੱਸ ਦਿਓ।
ਕੋਈ ਮਨਜੀਤ ਕੌਰ।
ਅ, ਢਾਈ ਸਾਲ ਹੋ ਗਏ, ਇੱਕ ਨਵੀਂ ਸਰਕਾਰ ਬਣੀ ਸੀ ਬਦਲਾਅ ਦੇ ਨਾਂ ਤੇ, ਕਿੰਨੇ ਕੁ ਤੁਹਾਡੇ ਕੰਮ ਹੋਏ ਆ?
ਕੁਛ ਨਹੀਂ, ਡੱਕਾ ਵੀ ਨਹੀਂ।
ਜਿਹੜੇ ਤੁਹਾਡੇ ਨਾਲ ਵਾਅਦੇ,
ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ, ਉਹ ਨਹੀਂ ਮਿਲਿਆ। ਪੱਚੀ ਸੌ ਪੈਨਸ਼ਨ ਦਾ ਵਾਅਦਾ ਕੀਤਾ ਸੀ, ਉਹ ਨਹੀਂ ਮਿਲਿਆ। ਕੁਛ ਵੀ ਨਹੀਂ ਮਿਲਿਆ ਸਾਨੂੰ। ਉਲਟਾ ਕਣਕ ਵੀ ਡੀਪੂ ਵਾਲੀ ਜਿਹੜੀ ਆਉਂਦੀ ਸੀ, ਉਹ ਵੀ ਕੱਟੀ ਗਈ ਆ ਸਾਡੀ। ਜਿਹੜੀ ਇਹ ਉੱਤੋਂ ਫਰੀ ਵਾਲੀ ਕਣਕ ਆਉਂਦੀ ਸੀ ਮੋਦੀ ਵਾਲੀ, ਉਹ ਸਾਨੂੰ ਮਿਲ ਰਹੀ ਆ। ਉਹ ਵੀ ਪੰਜ ਕਿੱਲੋ ਕਣਕ, ਤੁਸੀਂ ਆਪ ਦੱਸ ਦਿਓ, ਪੰਜ ਕਿੱਲੋ ਨਾਲ ਮਹੀਨਾ ਡੰਗ ਲੈ ਜੂਗਾ? ਜਿਹਦੇ ਘਰੇ ਕੋਈ ਚਾਰ ਮੈਂਬਰ ਹੈਗੇ ਆ, ਹੈ ਪਰਿਵਾਰ ਆ, ਦਸ ਮੈਂਬਰ ਆ ਬੱਚੇ ਜਿਹਦੇ ਆ, ਉਹਦਾ ਪੰਜ ਕਿੱਲੋ ਮਹੀਨੇ ਨਾਲ ਟੱਪ ਜੂਗਾ?
ਇਹ ਤਾਂ ਕਹਿੰਦੇ ਸੀ ਵੀ ਆਮ ਲੋਕਾਂ ਦੀ ਸਰਕਾਰ ਬਣੀ ਆ ਵੀ ਅ, ਆਮ ਲੋਕਾਂ ਦੀ ਗੱਲ ਹੋਇਆ ਕਰੂਗੀ, ਤੁਹਾਨੂੰ ਲੱਗਦਾ ਇਹ ਆਮ ਲੋਕਾਂ ਦੀ ਸਰਕਾਰ?
ਆਮ ਲੋਕਾਂ ਦੀ ਸਰਕਾਰ ਨੇ ਜੀ ਸਾਨੂੰ ਤਾਂ ਕੋਈ ਫਾਇਦਾ ਵੀ ਨਹੀਂ, ਸਾਨੂੰ ਤਾਂ ਕਿਸੇ ਦੀ ਵਿੱਚ ਵੀ ਨਹੀਂ ਫਾਇਦਾ ਲੱਗਿਆ।
ਕਿਵੇਂ ਦੇਖਦੇ ਹੋ ਭੈਣੇ ਕ- ਸਰਕਾਰ ਦੇ ਕੰਮਾਂ ਨੂੰ, ਢਾਈ ਸਾਲ ਦੇ ਕੰਮਾਂ ਨੂੰ? ਕੀ ਤੁਹਾਡੇ ਪਿੰਡ 'ਚ ਕੋਈ ਵਿਕਾਸ ਹੋਇਆ?
ਕੋਈ ਨਹੀਂ ਹੋਇਆ ਵੀਰੇ ਸਾਡੇ ਤੋਂ।
ਕੋਈ ਮਜ਼ਦੂਰਾਂ ਦੇ ਕੋਈ ਅ, ਕਿਸੇ ਤਰ੍ਹਾਂ ਦੇ ਕੋਈ ਕੰਮ ਹੋਏ?
ਕੋਈ ਕੰਮ ਨਹੀਂ ਹੋਇਆ ਵੀਰੇ। ਨਰੇਗਾ ਦੇ ਕੰਮ ਕਰਦੇ ਸਾ, ਉਹ ਵੀ ਪੈਸਾ ਕੋਈ ਨਹੀਂ ਆ ਰਿਹਾ ਸਾਡਾ।
ਠੀਕ ਹੈ।
ਫਿਰ ਕਮਰਿਆਂ ਦੀ ਲਿਸਟ ਆਈ ਵੀ, ਪਹਿਲਾ ਨ- ਪਹਿਲਾ ਨੰਬਰ ਤੇ ਕਮਰਾ ਮੇਰਾ, ਉਹ ਨਹੀਂ ਆ ਰਿਹਾ ਹੈਗਾ। ਕੱਚੇ ਕਮਰੇ ਸੀ, ਮੇਰੀਆਂ ਫੋਟੋ ਲੱਥੀਆਂ ਹੋਈਆਂ, ਕੋਈ ਕੰਮ ਨਹੀਂ ਹੋ ਰਿਹਾ ਸਾਡਾ। ਖੂਹੀਆਂ ਪਟਾਈਆਂ, ਉਹ ਟੋਏ ਪਟਾ ਕੇ ਛੱਡਦੇ ਸੀ ਇਹਨਾਂ ਨੇ, ਉਹ ਵੀ ਨਹੀਂ ਸਾਨੂੰ ਮਿਲੇ ਰੇ।
ਜਿਹੜੇ ਸਰਕਾਰ ਨੇ ਤੁਹਾਡੇ ਨਾਲ ਵੋਟਾਂ ਤੋਂ ਪਹਿਲਾਂ ਵਾਅਦੇ ਕੀਤੇ ਸੀ, ਕੀ ਉਹ ਸਾਰੇ ਵਾਅਦੇ ਪੂਰੇ ਹੋ ਗਏ?
ਨਹੀਂ ਹੋਈ ਵੀਰੇ, ਨਹੀਂ ਵੀਰੇ।
ਅ, ਸਰਕਾਰ ਕਹਿੰਦੀ ਹੈ ਸਾਡੇ ਢਾਈ ਸਾਲਾਂ ਦੇ ਕੀਤੇ ਨੂੰ ਕੰਮ ਦੇਖ ਕੇ ਸਾਨੂੰ ਵੋਟ ਪਾਓ, ਤੁਹਾਨੂੰ ਲੱਗਦਾ ਸਰਕਾਰ ਨੇ ਢਾਈ ਸਾਲਾਂ 'ਚ ਕੋਈ ਵਧੀਆ ਕੰਮ ਕੀਤੇ ਆ?
ਨਹੀਂ ਕੀਤੇ ਵੀਰੇ, ਸਾਡੇ ਵਾਂਗਾ ਤਾਂ ਕੋਈ ਨਹੀਂ ਕੀਤਾ ਜਾਂ ਸਾਡਾ ਨਹੀਂ ਕੀਤਾ ਉਹਨਾਂ ਨੇ।
ਹਾਂ, ਇਹ ਗਰਾਊਂਡ ਜ਼ੀਰੋ ਦੀ ਰਿਪੋਰਟ ਆ, ਹਕੀਕਤ ਆ, ਮਾਤਾਵਾਂ ਸੀ ਸਾਡੀਆਂ ਨਾਲ। ਅ, ਇਸੇ ਤਰ੍ਹਾਂ ਹੀ ਜਿਹੜਾ ਆਪਣਾ ਮਾਤਾਵਾਂ ਨੇ ਆਪਣਾ ਦੁੱਖ ਜ਼ਾਹਿਰ ਕੀਤਾ ਵੀ ਜਿਹੜੇ ਕੰਮ ਆ, ਅ, ਵਿਕਾਸ ਕਾਰਜ ਸੀਗੇ ਜਾਂ ਉਹਨਾਂ ਦੇ ਕੋਈ ਕੰਮ ਸੀਗੇ, ਆਟੇ ਦਾਲ ਦੀਆਂ ਸਕੀਮਾਂ ਸੀ ਵੀ ਉਹ ਵੀ ਪਹਿਲਾਂ ਨਾਲੋਂ ਘੱਟ ਗਈਆਂ। ਅ, ਇਸੇ ਤਰ੍ਹਾਂ ਤੁਸੀਂ ਸਾਡੇ ਚੈਨਲ ਨੂੰ ਸਪੋਰਟ ਕਰਦੇ ਰਿਹਾ ਕਰੋ। ਅਸੀਂ ਹਰ ਤਰ੍ਹਾਂ ਨਾਲ ਹਰ ਪਿੰਡ ਪਿੰਡ ਜਾ ਕੇ ਜਿਹੜਾ ਮਜ਼ਦੂਰ ਪਰਿਵਾਰਾਂ ਦਾ ਜਿਹੜਾ ਤੁਹਾਨੂੰ ਹਾਲ ਆ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਦੇਖ ਰਹੇ ਹੋ Daily Report.